ਹੈਲੋ।
ਜਾਈ ਬਾਬਾ ਨਾਨਕਾ, ਇਹੋ ਜਿਹੀਆਂ
ਕੁੜੀਓ ਖੇਡੋ ਨੀ ਕੁੜੀਓ, ਹੱਸ ਲੋ ਨੀ ਕੁੜੀਓ, ਖੇਡੋ ਨੀ ਕੁੜੀਓ, ਹੱਸਣਾ ਖੇਡਣਾ, ਲੈ ਜਾਊਗਾ ਨੀ ਕੋਈ ਬੂਹੇ ਵਰਗਾ।
ਮੇਰੇ ਤਾਂ ਤਾਂ ਕਰਕੇ।
ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਕਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਕਾਲੀਆਂ।
ਉਹ ਜਿਹੜਾ ਦੇ ਦੇ ਨੀ ਮੁਟਿਆਰੇ।
ਲੰਬੀ ਬਾਂਹ ਕਰਕੇ, ਜਿਹੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ, ਜਿਹੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ।
ਨੀ ਪੇਕੇ ਦੋਵੇਂ ਭੈਣਾਂ ਨੱਚੀ ਸੋਹਰਾ ਨੱਚੀ ਜਠਾਣੀਆਂ ਦਰਾਣੀ।
ਦਾ ਹਾਸਾ ਨਿਕਲ ਗਿਆ ਨੀ ਮੇਰਾ ਰੋਂਦੀ ਦਾ ਹਾਸਾ ਨਿਕਲ ਗਿਆ, ਹਾਸਾ ਨਿਕਲ ਗਿਆ ਨੀ ਮੇਰਾ ਰੋਂਦੀ ਦਾ ਹਾਸਾ।
ਅੱਖਾਂ ਦੇ ਵਿੱਚ ਫਲ, ਓਏ ਕਿੱਧਰ ਅੱਖ ਕੱਜਦੀ, ਓਏ ਕਿੱਧਰ ਲਾਲ ਘੱਗਰਾ ਸੋਹਣੀਏ, ਓਏ ਕਿੱਧਰ ਅੱਖ ਕੱਜਦੀ ਸੋਹਣੀ।
ਆਪਣਾ ਨਾਮ ਦੱਸ ਕੇ ਜਿਹੜਾ ਤੁਹਾਡੇ ਵੱਲੋਂ ਤੀਆਂ ਦਾ ਪ੍ਰੋਗਰਾਮ ਮਨਾਇਆ ਜਾ ਰਿਹਾ, ਕਿਹੜੀ ਜਗ੍ਹਾ ਤੇ?
ਮੈਂ ਸੁਮਨ ਕੌਰ ਵੱਲੇ ਤੋਂ, ਜੋ ਤੀਆਂ ਦਾ ਪ੍ਰੋਗਰਾਮ ਕੀਤਾ, ਸੋ ਮੇਰੀ ਫੈਮਿਲੀ, ਮੇਰੀ ਮੈਂਬਰ ਟੀਮ ਸਾਹਿਬਾਨਾਂ ਨੇ ਰਲ ਕੇ ਅਸੀਂ ਕੀਤਾ ਤੇ ਬਹੁਤ ਹੀ ਵਧੀਆ ਲੱਗਾ। ਸੋ ਪਹੁੰਚੇ ਨੇ ਮਕਬੂਲਪੁਰੇ ਤੋਂ ਸਾਡੇ ਮੈਡਮ ਰਾਜਵਿੰਦਰ ਹਰਜੀਤ ਮੈਮ, ਸੋ ਉਹਨਾਂ ਦੇ ਜੋ ਸਿਸਟਰ ਨੇ ਉਹ ਵੀ ਪਹੁੰਚੇ ਨੇ ਸਾਡੇ ਵਿੱਚ, ਰੌਣਕਾਂ ਲਾਈਆਂ ਨੇ। ਤੀਆਂ ਦਾ ਪ੍ਰੋਗਰਾਮ ਚੱਲ ਰਿਹਾ ਹੈ। ਬੱਚੇ ਫੋਨ ਦੇਖਦੇ ਨੇ, ਮੇਰੇ ਵੱਲੋਂ ਮੈਸੇਜ ਇਹ ਕਿ ਨਾ ਵਿਖਾਇਆ ਕਰੋ। ਇੱਕ ਤੇ ਅੱਖਾਂ ਤੇ ਭਾਰੀ ਹੈ ਫੋਨ, ਤੇ ਦੂਜਾ ਤੇ ਸਾਡਾ ਜਿਹੜਾ ਹੋਰ ਵੀ ਵਿੱਚ ਜਿਹੜੀਆਂ ਨਹੀਂ ਵੀ ਸਿੱਖਣ ਵਾਲੀਆਂ, ਚਲੋ ਸਿੱਖਣ ਵਾਲੀਆਂ ਵੀ ਚੀਜ਼ਾਂ ਹੈਗੀਆਂ ਨੇ, ਨਹੀਂ ਵੀ ਸਿੱਖਣ ਵਾਲੀਆਂ, ਸੋ ਉਹਦੇ ਵਿੱਚ ਨਹੀਂ ਆਪਾਂ ਆਪ ਅਹ, ਪੰਜਾਬੀ ਸੱਭਿਆਚਾਰ ਜੋ ਕਿ ਆਪਾਂ ਦੱਸੀਏ। ਬੇਟੀ ਇੱਧਰ ਆਓ, ਇੱਧਰ ਆਓ। ਬੇਟੀ ਨੂੰ ਮੈਂ ਸਪੈਸ਼ਲ ਲਹਿੰਗਾ ਬਣਵਾ ਕੇ ਦਿੱਤਾ ਸੀ, ਸੋ ਟਿੱਕਾ ਆਪਣਾ ਉਹਨਾਂ ਨੇ ਲਾਇਆ, ਪਰਾਂਦਾ ਪਾਇਆ ਬੇਟੀ ਨੇ। ਸੋ ਛੋਟੇ ਛੋਟੇ ਬੱਚੇ ਕਿੰਨੇ ਸੋਹਣੇ ਲੱਗਦੇ ਆ। ਪਰੀ ਇੱਧਰ ਆਓ। ਆਹ ਵੇਖੋ, ਛੋਟੇ ਛੋਟੇ ਬੱਚੇ ਅਸੀਂ ਤਿਆਰ ਕੀਤੇ। ਸੋ ਇਹ ਇੰਟਰਟੇਨਮੈਂਟ ਲਾ ਲਓ ਜਾਂ ਆਪਣੇ ਪੰਜਾਬੀ ਕਲਚਰ ਦੇ ਨਾਲ ਵੇਖੋ ਰਲਦੇ ਪਏ, ਕਿੰਨੇ ਕਿੰਨੇ ਸੋਹਣੇ ਨਾਲ ਟਿੱਕੇ ਲਾਏ, ਪਰਾਂਦੇ ਪਾਏ, ਕਿੰਨੇ ਸੋਹਣੇ ਲੱਗਦੇ ਪਏ ਬੱਚੇ ਜੀ। ਸੋ ਮੇਰੇ ਬਹੁਤ ਹੀ ਸਤਿਕਾਰਯੋਗ ਮੈਡਮ ਜੀਵਨ ਜੋਤ ਕੌਰ ਜੀ, ਜੋ ਕਿ ਸਾਡੇ ਵਿੱਚ ਪਹੁੰਚ ਰਹੇ ਸਨ, ਜੋ ਕਿ ਉਹਨਾਂ ਨੂੰ ਜ਼ਰੂਰੀ ਕੰਮ ਪੈਣ ਕਰਕੇ ਉਹ ਲੇਟ ਹੋ ਗਏ ਨੇ।
ਤੇ ਬਹੁਤ ਹੀ ਮੈਂ ਉਹਨਾਂ ਦਾ ਧੰਨਵਾਦ ਕਰਦੀ ਜੋ ਸਾਨੂੰ ਉਹ ਇੱਕ ਹੱਲਾਸ਼ੇਰੀ ਦਿੰਦੇ ਨੇ ਕਿ ਪੰਜਾਬੀ ਸੱਭਿਆਚਾਰ ਜਾਂ ਹੋਰ ਵੀ ਕੰਮਾਂ ਵਾਸਤੇ ਸਾਨੂੰ ਉਹ ਲੇਡੀਜ਼ ਨੂੰ ਅੱਗੇ ਲੈ ਕੇ ਆਉਂਦੇ ਨੇ। ਮੈਂ ਉਹਨਾਂ ਦਾ ਬਹੁਤ ਹੀ ਦਿਲੋਂ ਸਤਿਕਾਰ ਕਰਦੀ। ਬਹੁਤ ਹੀ ਵਧੀਆ ਤੁਸੀਂ ਦੇਖ ਰਹੇ ਹੋ, ਪੀਂਘਾਂ ਲੱਗੀਆਂ ਨੇ, ਡੀਜੇ ਦਾ ਵੀ ਪ੍ਰੋਗਰਾਮ ਰੱਖਿਆ ਗਿਆ ਹੈ, ਚਾਹ ਪਾਣੀ ਦਾ ਵੀ ਰੱਖਿਆ ਗਿਆ। ਸੋ ਸਾਡੇ ਕੌਂਸਲਰ ਸਾਹਿਬ ਨੇ ਸਾਡਾ ਬੜਾ ਹੀ ਸਹਿਯੋਗ ਦਿੱਤਾ ਆ। ਸੋ ਸਾਡੇ ਲੇਡੀਜ਼ ਜੋ ਸਾਡੇ ਚਾਚੇ ਦੇ ਪਰਿਵਾਰ, ਤਾਏ ਚਾਚੇ ਸਾਡੇ ਜੋ ਵੀ ਉਹਨਾਂ ਦੀਆਂ ਕੁੜੀਆਂ ਸੀ, ਉਹਨਾਂ ਨੇ ਸਾਡਾ ਬੜਾ ਹੀ ਸਹਿਯੋਗ ਦਿੱਤਾ ਆ। ਸੋ ਤੁਸੀਂ ਵੇਖ ਰਹੇ ਹੋ ਸਾਡੇ ਭਾਬੀ ਜੀ, ਮੇਰੀਆਂ ਭੈਣਾਂ ਸਾਰੀਆਂ ਆਈਆਂ ਨੇ। ਵੇਖ ਰਹੇ ਹੋ, ਟਿੱਕੇ ਸੱਜੇ ਪਰਾਂਦੇ ਪਾਏ ਹੋਏ ਉਹਨਾਂ ਨੇ, ਬਹੁਤ ਹੀ ਸੋਹਣਾ ਲੱਗਾ। ਅਸੀਂ ਗੇਮਸ ਰੱਖੀਆਂ ਨੇ ਜੋ ਕਿ ਛੋਟੇ ਬੱਚੇ ਨੇ, ਤੁਸੀਂ ਦੱਸਿਆ ਕਿ ਅਸੀਂ ਥੀਮ ਰੱਖੇ ਹੋਏ ਨੇ ਕਿ ਬੱਚੇ ਜਿਹੜੇ ਕੋਈ ਇੱਕ ਬੋਲੀ ਸੁਣਾਵੇ ਸਾਨੂੰ ਜਾਂ ਗਾਣੇ ਤੇ ਪੰਜਾਬੀ ਉੱਤੇ ਨੱਚ ਕੇ ਵਿਖਾਵੇ। ਸੋ ਉਹਨਾਂ ਵਾਸਤੇ ਅਸੀਂ ਗਿਫਟ ਰੱਖੇ ਹੋਏ ਨੇ। ਜੋ ਲੇਡੀਜ਼ ਨੇ ਜਿਨ੍ਹਾਂ ਨੇ ਅਸੀਂ ਮੰਗ ਭਰੀ ਹੋਏਗੀ, ਪੂਰਾ ਕਲਚਰ ਆਪਣਾ ਕੀਤਾ ਹੋਏਗਾ, ਉਹਨਾਂ ਵਾਸਤੇ ਅਸੀਂ ਗਿਫਟ ਰੱਖੇ ਹੋਏ ਨੇ ਜੀ। ਮੇਰਾ ਮੈਸੇਜ ਇਹ ਰਹੇਗਾ ਮਾਨ ਸਰਕਾਰ ਨੂੰ ਕਿ ਜੋ ਤੁਸੀਂ ਹੋਰ ਵੀ ਮੁਹਿੰਮ ਚਲਾਈ ਨੇ, ਇਹ ਵੀ ਜ਼ਰੂਰ ਚਲਾਓ ਕਿ ਇੱਕ ਲੇਡੀਜ਼ ਹਾਊਸ ਵਾਈਫ ਜਿਹੜੀਆਂ ਨੇ ਉਹ ਆਪਣੇ ਭੰਗੜੇ ਰਾਹੀਂ ਆਪਣੇ ਦੁੱਖ ਸੁੱਖ ਇੱਕ ਜ਼ਾਹਿਰ ਕਰਨ। ਆਪਣੀਆਂ ਲੇਡੀਜ਼ ਇਕੱਠੀਆਂ ਹੋ ਕੇ ਦੁੱਖ ਦੀ ਸੁੱਖ ਦੀ ਸਾਰਾ ਰੋਟੀ ਪਾਣੀ, ਇੱਕ ਦਿਨ ਰੋਟੀ ਪਾਣੀ ਨੂੰ ਸਾਰੇ ਨੂੰ ਭੁੱਲ ਕੇ ਨੱਚੇ ਭੁੜਕੇ ਇੰਜੋਇਮੈਂਟ ਕਰੇ ਇੱਕ ਘੰਟਾ ਦੋ ਘੰਟੇ। ਇਹ ਸਾਨੂੰ ਜਾਂ ਘਰ ਘਰ ਕਰ ਲਓ ਜਾਂ ਪਾਰਕ 'ਚ ਕਰ ਲਓ ਜਾਂ ਹੋਟਲ ਸਾਨੂੰ ਦਿੱਤੇ ਜਾਣ ਕਿ ਤੁਸੀਂ ਨੱਚ ਲਓ, ਭੁੜਕ ਲਓ। ਇੱਕ ਸਾਲ ਦੇ ਵਿੱਚ ਇੱਕ ਮਹੀਨਾ ਆਉਂਦਾ ਹੈ ਸਾਉਣ ਦਾ, ਸੋ ਇੱਕ ਹਫ਼ਤੇ ਦੇ ਵਿੱਚ ਸਾਨੂੰ ਇਹ ਮਿਲਣਾ ਚਾਹੀਦਾ ਹੈ। ਸਾਡੇ ਜੋ ਆਮ ਪਾਰਟੀ ਦੇ ਕੌਂਸਲਰ ਸਾਹਿਬ ਭਗਤ ਸਿੰਘ ਜੀ, ਉਹਨਾਂ ਨੂੰ ਇਨਵਾਈਟ ਕੀਤਾ ਸੀ। ਸੋ ਉਹਨਾਂ ਵੱਲੋਂ ਕਈ ਸਾਡੀਆਂ ਸਾਨੂੰ ਸੇਵਾ ਮਿਲੀਆਂ, ਡੀਜੇ ਦਾ ਜੋ ਕਿ ਪ੍ਰਬੰਧ ਉਹਨਾਂ ਨੇ ਕੀਤਾ ਵਾ, ਸੋ ਖਾਣ ਪੀਣ ਦਾ ਉਹਨਾਂ ਨੇ ਸਾਡੇ ਨਾਲ ਸਾਥ ਦਿੱਤਾ, ਪ੍ਰਬੰਧ ਕੀਤਾ ਕਿ ਇੱਕ ਲੇਡੀਜ਼ ਇਹ ਨਾ ਸੋਚੇ ਕਿ ਮੈਂ ਇਕੱਲੀ ਆ। ਸੋ ਉਹਨਾਂ ਨੇ ਮੇਰਾ ਬਹੁਤ ਹੀ ਸਾਥ ਦਿੱਤਾ ਖਾਣ ਪੀਣ ਦਾ, ਗਿਫਟ ਦਾ, ਡੀਜੇ ਦਾ, ਕਿ ਅਸੀਂ ਤੁਹਾਡੇ ਨਾਲ ਆ। ਜੇ ਤੁਸੀਂ ਕੀ ਉਹਨਾਂ ਨੂੰ ਇਹ ਸੀ ਕਿ ਜੇ ਤੂੰ ਇੱਕ ਲੇਡੀਜ਼ ਹੋ ਕੇ ਇੰਨਾ ਕਰ ਸਕਦੀ, ਅਸੀਂ ਤੇਰੇ ਨਾਲ ਕਿਉਂ ਨਹੀਂ ਕਰ ਸਕਦੇ? ਸੋ ਮੈਂ ਰਣਜੀਤ ਕੌਂਸਲਰ ਵੱਲੋਂ ਬਹੁਤ ਹੀ ਮੈਂ ਧੰਨਵਾਦ ਉਹਨਾਂ ਦਾ ਕਰਨਾ ਚਾਹੁੰਦੀ ਹਾਂ ਕਿ ਬਹੁਤ ਹੀ ਉਹਨਾਂ ਨੇ ਮੇਰਾ ਸਾਥ ਦਿੱਤਾ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਗੁਰਿੰਦਰ ਕੌਰ ਹੈ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਵੱਲਾ ਪਿੰਡ ਤੋਂ ਰਹਿਣ ਵਾਲੀ ਹਾਂ ਤੇ ਸਹੁਰੇ ਘਰ ਮੇਰੇ ਗੋਪਾਲਪੁਰਾ ਵਾ, ਤੇ ਅੱਜ ਮੈਂ ਗੋਪਾਲਪੁਰਾ ਤੋਂ ਹੀ ਸਪੈਸ਼ਲ ਆਪਣੇ ਪੇਕੇ ਘਰ ਤੀਆਂ ਦਾ ਪ੍ਰੋਗਰਾਮ ਦੇਖਣ ਆਈ ਹਾਂ। ਬਹੁਤ ਹੀ ਵਧੀਆ ਪ੍ਰੋਗਰਾਮ ਹੈ। ਮੇਰੀਆਂ ਸਿਸਟਰਸ ਦਾ, ਭਾਬੀ ਆ, ਸਾਰੇ ਜਾਣੇ ਇਕੱਠੇ ਹੋਏ ਨੇ। ਇਹਨਾਂ ਵਿੱਚ ਇਹ ਪ੍ਰੋਗਰਾਮ ਦਾ ਪ੍ਰਬੰਧ ਕੀਤਾ ਜੀ। ਨੱਚ ਕੇ ਵੀ, ਬੋਲੀਆਂ ਪਾ ਕੇ ਵੀ, ਢੋਲ ਵਾਲੇ ਨੂੰ ਸੱਦ ਕੇ ਬਹੁਤ ਜ਼ਿਆਦਾ ਇੰਜੋਏ ਕੀਤਾ ਗਿਆ ਵਾ। ਹਾਂਜੀ, ਜ਼ਰੂਰ ਕਰਨੇ ਚਾਹੀਦੇ ਨੇ। ਜੇ ਲੇਡੀਜ਼ ਵਾਸਤੇ, ਹਾਊਸ ਵਾਈਫ ਵਾਸਤੇ ਸਾਰਾ ਕੰਮ ਕੀਤਾ ਗਿਆ ਵਾ ਤੇ ਭੰਗੜੇ ਦਾ ਕਿਉਂ ਨਹੀਂ ਕਰਨਾ ਚਾਹੀਦਾ ਵੀ? ਕੰਮ ਕਰਨੇ ਚਾਹੀਦੇ ਨੇ, ਜ਼ਰੂਰੀ ਨੇ ਵੀ, ਕਿਉਂਕਿ ਲੇਡੀਜ਼ ਨੂੰ ਮੌਕਾ ਮਿਲਣਾ ਚਾਹੀਦਾ ਨਾ। ਹਾਂਜੀ, ਇਸ ਤਰ੍ਹਾਂ ਸਾਰੇ ਪਰਿਵਾਰ ਇਕੱਠੇ ਹੁੰਦੇ ਨੇ। ਸਹੁਰਿਆਂ ਤੋਂ ਵੀ ਆਏ ਹੈਗੇ ਨੇ ਕਈ ਕੁੜੀ ਕੁੜੀਆਂ ਸਹੁਰਿਆਂ ਤੋਂ ਆਈਆਂ ਹੈਗੀਆਂ ਨੇ, ਭਾਬੀਆਂ ਵੀ ਨੇ, ਉਹਨਾਂ ਨੂੰ ਵੀ ਮੌਕਾ ਮਿਲਦਾ ਭਾਬੀਆਂ ਦੇ ਨਾਲ ਆਪਣੇ ਨੱਚਣ ਟੱਪਣ ਦਾ। ਸਕੂਲ ਟਾਈਮ ਤੋਂ ਬਾਅਦ ਵਿੱਚ ਮੈਂ ਸਹੁਰੇ ਘਰ ਤੋਂ ਫਸਟ ਟਾਈਮ ਕੀਤਾ ਹੈਗਾ ਜੋ ਵੀ।
ਹਾਂਜੀ ਮਾਤਾ ਜੀ, ਕੀ ਨਾਂ ਜੀ ਤੁਹਾਡਾ?
ਹਾਂਜੀ, ਸੁਰਿੰਦਰ ਕੌਰ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਇੱਥੇ ਬੱਲੇ ਦੇ ਰਹਿਣ ਵਾਲੇ।
ਹਾਂਜੀ, ਜਿਹੜਾ ਅੱਜ ਦਾ ਅਹ, ਬੱਚਿਆਂ ਵੱਲੋਂ, ਲੜਕੀਆਂ ਵੱਲੋਂ, ਧੀਆਂ ਵੱਲੋਂ ਤੀਆਂ ਦਾ ਪ੍ਰੋਗਰਾਮ ਮਨਾਇਆ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ। ਹਾਂ, ਬਹੁਤ ਵਧੀਆ ਮਨਾਇਆ ਬੱਚਿਆਂ ਨੇ, ਚਲੋ ਆਪਣੇ ਮਤਲਬ ਜੋ ਵੀ ਆਪਣਾ ਕੀਤਾ।
ਸਮਝਦੇ ਜਿਹੜੀ ਪੰਜਾਬੀ ਮਾਂ ਬੋਲੀ ਅਲੋਪ ਹੋਈ ਜਾ ਰਹੀ ਹੈ।
ਹਾਂਜੀ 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 ਲੋਕ ਹੁਣ ਇਹ ਆਜ਼ਾਦ ਕਰਨ ਲੱਗੇ ਨਾ ਤੇ ਪੰਜਾਬੀ ਬੋਲੀ ਵੀ ਮਤਲਬ ਹਾਂਜੀ ਹਾਂਜੀ।
ਸਮਝਦੇ ਇਸ ਤਰ੍ਹਾਂ ਦੇ ਸਰਕਾਰਾਂ ਨੂੰ ਸਮਝਦੇ ਸਰਕਾਰਾਂ ਨੂੰ ਵੀ ਇਸ ਤਰ੍ਹਾਂ ਦੇ ਪ- ਕੰਮ ਜਿਹੜੇ ਪਹਿਲ ਦੇ ਆਧਾਰ ਤੇ ਕਰਨੇ ਚਾਹੀਦੇ ਜਿਹੜੇ ਪੰਜ- ਤੇ ਸਕੂਲਾਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਮਨ
ਹਾਂ, ਵੀ ਸਭ ਕਰਨੀ ਚਾਹੀਦੀ ਹਾਂਜੀ ਹਾਂ, ਸਕੂਲਾਂ 'ਚ ਵੀ ਇਹੋ ਕੁ ਮਤਲਬ ਵਧੀਆ ਹਾਂ ਜੀ, ਹਾਂ, ਹਾਂਜੀ।
ਇਸ ਤਰ੍ਹਾਂ ਦੇ ਕਲਚਰ ਪੰਜਾਬੀ ਮਾਂ ਬੋਲੀ ਦੇ ਹੋਣੇ ਚਾਹੀਦੇ ਜੀ। ਜਿਹੜਾ ਅੱਜ ਵੱਲੇ ਦੇ ਵਿੱਚ ਬੜਾ ਵਧੀਆ ਪ੍ਰੋਗਰਾਮ ਤੀਆਂ ਦਾ ਕਰਾਇਆ ਗਿਆ, ਕੀ ਕਹਿਣਾ ਚਾਹੁੰਦੇ?
ਮੈਂ ਰਣਜੀਤ ਸਿੰਘ ਭਗਤ, ਵਾਰਡ ਨੰਬਰ ਵੀਹ ਦੇ ਕਾਉਂਸਲਰ, ਐਕਸ ਕਾਉਂਸਲਰ। ਅੱਜ ਸੁਮਨ ਨੇ ਜੋ ਪ੍ਰੋਗਰਾਮ ਕਰਾਇਆ ਗਿਆ ਵਾ ਸੁਮਨ ਕੌਰ ਵੱਲੋਂ, ਉਹ ਤੀਆਂ ਦਾ ਬਹੁਤ ਵਧੀਆ ਪ੍ਰੋਗਰਾਮ ਕਿਹਾ ਵਾ, ਜੋ ਇੱਕ ਆਪਣੀ ਪੁਰਾਣਾ ਵਿਰਸਾ ਨੂੰ ਜਾਗਰੂਕ ਕੀਤਾ ਦੁਬਾਰਾ। ਤੇ ਸਾਡੀ ਐਮਐਲਏ ਜੀਵਨ ਜੋਤ ਵੱਲੋਂ ਵੀ ਇਹ ਸਾਨੂੰ ਦਿਸ਼ਾ ਨਿਰਦੇਸ਼ ਕੀਤੇ ਗਏ ਵੀ ਇਹੋ ਜਿਹੇ ਪ੍ਰੋਗਰਾਮ ਕਰਾਏ ਜਾਣ, ਤੇ ਸਾਨੂੰ ਬਹੁਤ ਵਧੀਆ ਲੱਗਾ, ਪਿੰਡ ਵੱਲੋਂ ਬਹੁਤ ਵਧੀਆ ਲੱਗਾ ਵੀ ਇਹ ਵਧੀਆ ਪ੍ਰੋਗਰਾਮ ਕਰਾਇਆ ਗਿਆ ਬੱਲੇ ਵਿੱਚ।
ਸਮਝ ਤੇ ਜਿਹੜੀ ਪੰਜਾਬੀ ਮਾਂ ਬੋਲੀ ਲੋਕੀ ਭੁੱਲੀ ਜਾ ਰਹੇ ਆ,
ਇਹ ਇਹ ਸਾਰੇ ਪੰਜਾਬ ਵਿੱਚ ਛੋਟੇ ਛੋਟੇ ਪਿੰਡਾਂ ਵਿੱਚ ਇਹੋ ਪ੍ਰੋਗਰਾਮ ਹੋਣੇ ਚਾਹੀਦੇ ਜੀ।
ਪਰ ਅੱਜ ਕੱਲ੍ਹ ਜੋ ਵੇਖਣ 'ਚ ਅੱਜ ਕੱਲ੍ਹ ਲੋਕ ਭੁੱਲੀ ਜਾ ਰਹੇ ਜੋ ਪੰਜਾਬੀ ਮਾਂ ਬੋਲੀ, ਜੋ ਪਹਿਲੇ ਸੱਭਿਆਚਾਰ ਸੀ ਉਹਨੂੰ ਭੁੱਲੀ ਜਾ ਰਹੇ ਆ।
ਨਹੀਂ ਜੀ, ਹੁਣ ਬਹੁਤ ਜਾਗਰੂਕ ਲੋਕੀ ਹੋਣ ਦੇ ਇਸ ਚੀਜ਼ ਵਿੱਚ ਤੇ ਗਾਂਹ ਵੀ ਲੋਕੀ ਜਾਗਰੂਕ ਹੋਣਗੇ ਜੀ।
ਸਮਝਦੇ ਸਕੂਲਾਂ ਦੇ ਵਿੱਚ ਵੀ ਇਸ ਤਰ੍ਹਾਂ ਦਾ ਪ੍ਰੋਗਰਾਮ ਹੋਣੇ ਚਾਹੀਦੇ ਜਿਹੜੇ ਕਿ ਬੱਚਿਆਂ ਨੂੰ ਇਸ ਤਰ੍ਹਾਂ ਦੀ ਨੌਲੇਜ।
ਸਾਡੇ ਸਕੂਲਾਂ ਵਿੱਚ ਹਰ ਸਾਲ ਵਧੀਆ ਪ੍ਰੋਗਰਾਮ ਹੁੰਦੇ ਆ, ਜੋ ਕਿ ਪੰਜਾਬੀ ਵਿਰਸੇ ਨੂੰ ਵਧੀਆ ਵਧੀਆ ਕਰ।
ਨਾ ਜੀ ਆਪਣਾ ਕਿਹੜਾ ਪਿੰਡ ਜੀ?
ਜਸਵੰਤ ਸਿੰਘ ਜੀ ਮੇਰਾ ਪਿੰਡ ਵੱਲਾ ਜੀ।
ਆ ਜਿਹੜਾ ਅੱਜ ਦਾ ਅਹ, ਬੱਲੇ ਦੇ ਵਿੱਚ ਤੀਆਂ ਦਾ ਪ੍ਰੋਗਰਾਮ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੇਰੇ ਵੀਰ ਜੀ, ਇਹ ਬਹੁਤ ਵਧੀਆ ਪ੍ਰੋਗਰਾਮ, ਕੁੜੀ ਦਾ ਉਪਰਾਲਾ ਬਹੁਤ ਵਧੀਆ, ਉਹਨ ਜਾਗਰੂਕ ਕੀ- ਕੀਤਾ ਦੁਨੀਆ ਨੂੰ। ਇਹ ਅੱਗੇ ਪ੍ਰੋਗਰਾਮ ਜਿਹੜਾ ਵਿਸਰ ਗਿਆ ਸੀ ਸਾਡੇ ਕੋਲੋਂ, ਉਹਨੂੰ ਫੇਰ ਚਾਲੂ ਕਰੀਏ।
ਸਮਝਦੇ ਇੱਕ ਇੱਕ ਪਰਿਵਾਰ ਦਾ ਸਾਰਾ ਇਕੱਠਾ ਮਿ- ਮਿਲਣ ਨਾਲ ਹੋ ਜਾਂਦਾ ਸਾਰਾ ਪਰਿਵਾਰ ਇਕੱਠਾ ਹੋ ਜਾਂਦਾ।
ਹਾਂਜੀ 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 ਬਿਲਕੁਲ।
ਲੋਕੀ ਪਰ ਭੁੱਲੀ ਜਾ ਰਹੇ ਜਿਹੜੀ ਪੰਜਾਬੀ ਮਾਂ ਬੋਲੀ ਲੋਕੀ।
ਵੇਖੋ ਭਾਜੀ, ਪੰਜਾਬੀ ਬੋਲੀ ਅਸੀਂ ਭੁੱਲ ਚੁੱਕੇ ਹਾਂ, ਭੁੱਲ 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 ਗਏ ਨਹੀਂ, ਭੁੱਲ ਚੁੱਕੇ ਹਾਂ ਬਿਲਕੁਲ।
ਬਿਲਕੁਲ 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 ਬਿਲਕੁਲ।
ਕਿਉਂ ਇਹ ਕੁੜੀ ਨੇ ਉਪਰਾਲਾ ਬਹੁਤ ਵਧੀਆ ਕੀਤਾ, ਸਮਝੋ ਇਹਨ ਦੁਨੀਆ ਨੂੰ ਜਿਹੜਾ ਵਿਖਾਤਾ ਵੀ ਅਸੀਂ ਮਾਂ ਬੋਲੀ ਨੂੰ ਫੇਰ ਲਿਆਂਦਾ।
ਹੂੰ ਸਮਝਦੇ ਇਸ ਤਰ੍ਹਾਂ ਦੇ ਹੋਰ ਵੀ ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ ਜਿਹੜੇ ਮਾਂ ਬੋਲੀ ਨੂੰ ਅੱਗੇ ਲੈ ਕੇ ਦੁਬਾਰਾ ਫਿਰ ਆਉਣ।
ਹਾਂਜੀ ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ।